ਹਾਂਜੀ ਮਿੱਤਰੋ, ਕਰੋ ਜੀ ਦਰਸ਼ਨ ਆਪਣੇ ਬੋਬੀ ਖਰਬੂਜੇ ਦੇ। ਆ ਇੱਥੇ ਪਹੁੰਚ ਗਿਆ ਤੇ ਅੱਜ ਪਾਣੀ ਲਗਾਇਆ ਸੀ, ਵਿੱਚ ਵੜਿਆ ਨਹੀਂ ਜਾਂਦਾ, ਨਹੀਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੀ ਕਿੱਡਾ ਕਿੱਡਾ ਕੁ ਲੱਗਿਆ। ਵੈਸੇ ਆਹ ਦੇਖੋ, ਜਿਵੇਂ ਆਹ ਪੀਸ ਪਿਆ ਇੱਕ ਤੇ ਆਹ ਪਿਆ ਇੱਕ, ਤੇ ਬਸ ਦਸ ਕੁ ਦਿਨਾਂ ਦਾ ਤੱਕ ਨੈਟ ਕਵਰ ਕਰ ਲੂਗਾ। ਤੇ ਲੱਗਦਾ ਉਮੀਦ ਆ ਵੀ ਵੀਹ ਕੁ ਅਪ੍ਰੈਲ ਨੂੰ ਤੇ ਬਾਈ ਅਪ੍ਰੈਲ, ਪੱਚੀ ਅਪ੍ਰੈਲ ਦੇ ਨੇੜੇ ਤੇੜੇ ਆਪਣੀ ਪਹਿਲੀ ਪਿਕਿੰਗ, ਫਸਟ ਪਿਕਿੰਗ, ਪਹਿਲੀ ਤੜਾਈ ਯਾਨੀ ਕਿ ਹੋ ਜੂਗੀ। ਤੇ ਵਧੀਆ ਹਜੇ ਤੱਕ ਬਹੁਤ ਠੀਕ ਪਿਆ। ਤੇ ਅੱਜ ਪਾਣੀ ਲਗਾਤਾ ਸੀ ਤੇ ਥੋੜ੍ਹਾ ਜਿਹਾ ਰੀਲਾਂ ਤੋਂ ਲੇਟ ਹੋ ਗਏ, ਉਧਰ ਮਟਰ ਮੋਟਰ ਤੋੜਦੇ ਸੀਗੇ, ਕਈ ਦਿਨ ਲੱਗ ਗਏ ਤੇ ਤਾਂ ਕਰਕੇ ਰੀਲ ਦੇ ਨਹੀਂ ਸਕੇ। ਤੇ ਹੁਣ ਕੰਟੀਨਿਊਸ ਆਪਾਂ ਰੀਲਾਂ ਸਾਰੀਆਂ ਫਸਲਾਂ ਤੇ ਆਪਣੀਆਂ ਪਿਆਜ਼ ਤੇ ਤੇ ਉਧਰ ਦਾਲਾਂ ਦੂਲਾਂ ਤੇ ਜਿਹੜੀਆਂ ਵੀ ਮਿਰਚ ਵਗੈਰਾ ਲੱਗੀ ਹੋਈ ਆ, ਹੁਣ ਕੰਟੀਨਿਊਸ ਆਪਾਂ ਰੀਲਾਂ ਦੇਵਾਂਗੇ। ਦੇਖੋ ਜੀ, ਆਹ ਸਟੇਜ ਆ ਤੇ ਇੱਧਰਲੇ ਖਰਬੂਜਾ, ਇਹ ਬੋਬੀ ਖਰਬੂਜੇ ਦੀ ਆਹ ਇੱਧਰ ਵੀ ਆਪਣਾ ਦੇਖੋ ਪਾਣੀ ਲੱਗਿਆ ਅੱਜ, ਤੇ ਇੱਥੇ ਜਿਹਾ ਬੇਲਾਂ ਦੀ ਯਾਨੀ ਕਿ ਉਮੀਦ ਆ ਵਧੀਆ ਹਜੇ ਤੱਕ ਬਹੁਤ। ਤੇ ਵੀ ਤੜਾਈ ਆਪਾਂ ਉਹਨਾਂ ਦਿਨਾਂ 'ਚ ਪਾਰਾ ਵਾਲੇ ਦਿਨਾਂ ਦੇ ਵਿੱਚ ਵੀਹ ਕੁ ਅਪ੍ਰੈਲ ਦੇ ਨੇੜੇ ਤੇੜੇ ਤੜਾਈ ਪਾ ਲਈ ਸੀ ਪਹਿਲੀ। ਤੇ ਹਜੇ ਤੱਕ ਥੋੜ੍ਹਾ ਜਿਹਾ ਅੱਜ ਮੌਸਮ ਟੈਂਪਰੇਚਰ ਲੋ ਆਇਆ, ਤਾਂ ਕਰਕੇ ਥੋੜ੍ਹੀ ਜਿਹੀ ਤਰੇਲ ਵੀ ਜ਼ਿਆਦਾ ਪੈਂਦੀ ਹੈ, ਯਾਨੀ ਕਿ ਉਹਦੇ ਕਰਕੇ ਥੋੜ੍ਹੀ ਜਿਹੀ ਕਿਤੇ ਕਿਤੇ ਦਿੱਕਤ ਹੈਗੀ। ਬਲਾਈਟ ਦੀ, ਡਾਊਨੀ ਮਿਲਡੀਓ ਵਗੈਰਾ ਆ ਜਾਂਦੀ ਹੁੰਦੀ ਆ ਜ਼ਿਆਦਾਤਰ। ਇਹ ਧਿਆਨ ਰੱਖਣ ਯੋਗ, ਬਸ ਹੁਣ ਥੋੜ੍ਹਾ ਜਿਹਾ ਧਿਆਨ ਦੇਣ ਵਾਲੀ ਸਮਾਂ ਇਹਦਾ। ਤੇ ਦੂਆ ਜਦੋਂ ਕੇਰਾ ਨੈਟ ਕਵਰ ਹੋ ਗਿਆ, ਫੇਰ ਬਸ ਉਹ ਰੰਗ ਲੈ ਜਾਂਦਾ, ਉਦੋਂ ਬਾਅਦ ਬਹੁਤੀ ਟੈਨਸ਼ਨ ਨਹੀਂ ਹੁੰਦੀ। ਬਸ ਆਹੀ ਪੰਜ ਕੁ ਦਿਨ, ਦਸ ਦਿਨ ਥੋੜ੍ਹੀ ਜਿਹੀ ਦੇਖ ਰੇਖ ਦੇ ਹੁੰਦੇ ਆ। ਵਧੀਆ ਸਮੇਂ ਸਿਰ ਪਾਣੀ ਤੇ ਸਮੇਂ ਸਿਰ ਸਪਰੇਅ, ਫੰਗੀਸਾਈਡ ਵਧੀਆ ਤਕੜੇ ਦੇਣੇ ਪੈਂਦੇ ਆ। ਤੇ ਮੱਖੀ ਦਾ ਅਟੈਕ ਵੀ ਹੁੰਦਾ ਇੱਦਾਂ, ਜਿਵੇਂ ਆਹ ਦੇਖੋ ਇੱਕ ਪੀਸ ਤੋੜ ਕੇ ਸਿੱਟਿਆ ਹੋਇਆ, ਫਰੂਟ ਫਲਾਈ ਦਾ ਅਟੈਕ ਹੁੰਦਾ ਹੈ। ਇਹਦੇ ਵਾਸਤੇ ਵੀ ਯਾਨੀ ਕਿ ਵਧੀਆ ਇਨਸੈਕਟੀਸਾਈਡ ਦੇਣਾ ਪੈਂਦਾ ਹੁਣ, ਜਿਵੇਂ ਕਿ ਅਸੀਂ ਡੈਲੀਗੇਟ ਜਾਂ ਟਰੇਸਰ ਦੇ ਦਿੰਦੇ ਹੁੰਦੇ ਹਾਂ, ਉਹ ਕਵਰ ਕਰ ਜਾਂਦੀ ਆ ਫਰੂਟ ਫਲਾਈ ਤੇ ਨਹੀਂ ਐਡਾ ਅਟੈਕ ਆਉਂਦਾ। ਤੇ ਜਲਦੀ ਆਪਾਂ ਸਾਰੀਆਂ ਰੀਲਾਂ ਕੰਟੀਨਿਊਸ ਦੇਵਾਂਗੇ ਜੀ, ਜੁੜੇ ਰਹੋ Master Kisan ਤੇ। ਧੰਨਵਾਦ ਜੀ।